ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੇਰੇ ਹਰ ਕੈ ਨਾਮ ਵਡਾਈ, ਹਰ ਬਿਨ ਅਵਰ ਨਾ ਜਾਣਾ ਕੋਈ। ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ।
ਹਾਂ, ਜਾਮ ਕਾਲ ਇਹ ਥੋੜਾ ਜਿਹਾ ਡੈਸ਼ ਦੇ ਕੇ ਬੋਲਣਾ ਹੈ। ਸ਼ਬਦ ਭਉ ਭੰਜਨ ਜਾਮ ਕਾਲ ਨਿਖੰਜਨ, ਇੱਥੇ ਵਿਸਰਾਮ ਹੈ।
ਹਰ ਸੇਤੀ ਲੇਵ ਲਾਈ। ਹਰ ਸੁਖ ਦਾਤਾ ਗੁਰਮੁਖ ਜਾਤਾ, ਸਹਜੇ ਰਹਿਆ ਸਮਾਈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪਹਿਨਣ ਭਗਤ ਬਡਾਈ। ਨਿਜ ਘਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ। ਮਨਮੁਖ ਬੁੱਧ ਕਾਚੀ ਮਨੂਆ ਡੋਲੈ, ਅਕਾਥ ਨਾ ਕਥੈ ਕਹਾਨੀ। ਗੁਰਮਤਿ ਨਿਹਚਲ ਹਰ ਮਨ ਵਸਿਆ, ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰ ਸੇਤੀ ਲੇਵ ਲਾਈ। ਮਨ ਸ਼ਬਦ ਮਰੈ ਤਾ ਮੁਕਤੋ ਹੋਵੈ, ਹਰ ਚਰਣੀ ਚਿਤ ਲਾਈ। ਹਰ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ।
ਹਾਂ, ਇਹ ਨਾਵੈ ਪਦ ਭਾਰਾ ਬੋਲਣਾ ਹੈ।
ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨਿਹ ਕੇਵਲ ਹਰ ਰਵਿਆ, ਸਭ ਆਤਮ ਰਾਮ ਮੁਰਾਰੀ। ਸੇਵਕ ਸੇਵ ਰਹੇ ਸਚ ਰਾਤੇ,
ਸੇਵਕ ਸੇਵ ਰਹੇ ਸੱਚ ਰਾਤੇ।
ਸੇਵਕ ਸੇਵ ਰਹੇ ਸਚ ਰਾਤੇ। ਜੋ ਤੇਰਾ ਮਨ ਭਾਣੇ, ਦੁਬਿਧਾ ਮਹਿਲ ਨਾ ਪਾਵੈ ਜਗ ਝੂਠੀ।
ਹਾਂ, ਦੁਵਿਧਾ ਮਹਿਲ ਨਾ ਪਾਵੈ ਜਗ ਝੂਠੀ।
ਗੁਣ ਅਵਗਣ ਨਾ ਪਛਾਣੇ, ਆਪੇ ਮੇਲ ਲਏ ਅਕਥ ਕਥੀਐ। ਸੱਚ ਸ਼ਬਦ ਸੱਚ ਬਾਣੀ, ਨਾਨਕ ਸਾਚੇ ਸੱਚ ਸਮਾਣੇ, ਹਰ ਕਾ ਨਾਮ ਵਖਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।